ਹਾਂਜੀ, ਅੱਜ ਵਾਰਡ ਨੰਬਰ 15 ਦੇ ਵਿੱਚ ਪਹੁੰਚੇ ਹੋ, ਕੀ ਮਕਸਦ ਹੈ?
ਹਾਂਜੀ, ਵਾਰਡ ਨੰਬਰ 15 ਦੇ ਵਿੱਚ ਜਿੱਥੇ ਕਿ ਸਾਡੇ ਸਚਿਨ ਕੁਮਾਰ ਜੀ ਨੁਮਾਇੰਦੇ ਹਨ, ਐਮਸੀ ਹਨ, ਉਹਨਾਂ ਦੇ ਵਾਰਡ ਦੇ ਵਿੱਚ ਅਸੀਂ ਅੱਜ ਪਹੁੰਚੇ ਹਾਂ। ਆਹ ਗਲੀ ਦਾ ਬੜਾ ਮਾੜਾ ਹਾਲ ਹੈ, ਕੱਚੀ ਗਲੀ ਹੈ। ਇੱਥੇ ਫਲੋਰਿੰਗ ਦਾ ਕੰਮ ਸਟਾਰਟ ਕੀਤਾ ਹੈ ਔਰ 5,39,000 ਰੁਪਏ ਦੇ ਨਾਲ ਇਹ ਜਿਹੜਾ ਹੈ ਕੰਮ ਕੰਪਲੀਟ ਹੋਣਾ ਹੈ। ਔਰ ਇਸ ਦੇ ਨਾਲ ਹੀ ਸਾਡੇ ਐਮਸੀ ਮਹਿੰਦਰ ਸਿੰਘ ਪਰੂਥੀ ਸਾਹਿਬ ਵੀ ਸਾਡੇ ਨਾਲ ਮੌਜੂਦ ਹਨ, ਨਾਲ ਦਾ ਵਾਰਡ ਇਹਨਾਂ ਦਾ। ਔਰ ਇਸ ਇਲਾਕੇ ਦੇ ਸਾਰੇ ਮੋਹਤਬਰ ਜਿੰਨੇ ਵੀ ਸ਼ਖਸੀਅਤਾਂ ਨੇ, ਉਹ ਇੱਥੇ ਮੌਜੂਦ ਹਨ। ਤੇ ਆਹ ਨਾਲ ਦੀ ਗਲੀ ਜਿਹੜੀ ਹੈ, ਜਿਹੜੀ ਕਾਲੀ ਮਾਤਾ ਮੰਦਿਰ ਦੀ ਦੀਵਾਰ ਦੇ ਨਾਲ ਨਾਲ ਜਾਂਦੀ ਹੈ, ਇਸ ਗਲੀ ਦੀ ਹਾਲਤ ਵੀ ਬੜੀ ਖਸਤਾ ਹੈ ਔਰ ਇਹਨਾਂ ਨੇ ਮੰਗ ਰੱਖੀ ਹੈ ਵੀ ਇਸ ਗਲੀ ਨੂੰ ਵੀ ਪੱਕਾ ਕੀਤਾ ਜਾਣਾ ਚਾਹੀਦਾ ਹੈ। ਔਰ ਮੈਂ ਇਸ ਗੱਲ ਦੀ ਇਹਨਾਂ ਸਾਰਿਆਂ ਨੂੰ ਵਿਸ਼ਵਾਸ ਦਿਲਾਉਣਾ ਕਿ ਛੇਤੀ ਹੀ ਇਸ ਗਲੀ ਦਾ ਵੀ ਜਿਹੜਾ ਹੈ ਐਸਟੀਮੇਟ ਬਣਾ ਕੇ, ਟੈਂਡਰ ਕਰਕੇ ਇਸ ਨੂੰ ਵੀ ਪੱਕੀ ਕਰਾਂਗੇ ਤਾਂ ਕਿ ਇਸ ਇਲਾਕੇ ਦਾ ਜਿਹੜਾ ਹੈਗਾ ਉਹ ਸਾਰਾ ਜਿੰਨਾ ਵੀ ਮਤਲਬ ਹੈ ਵੀ ਦਿੱਕਤਾਂ ਵਾਲਾ, ਪਰੇਸ਼ਾਨੀਆਂ ਵਾਲਾ ਇਹਨਾਂ ਦਾ ਮਾਹੌਲ ਹੈ, ਉਸ ਨੂੰ ਠੀਕ ਕੀਤਾ ਜਾ ਸਕੇ।
ਬੜੀ ਮਿਹਰਬਾਨੀ।
ਹੋਰ ਜਿਹੜੇ ਵਾਰਡ ਦੇ ਵਿੱਚ ਬਾਕੀ ਦੇ ਕੰਮ ਨੇ, ਸਰਕਾਰ ਵੱਲੋਂ ਬਹੁਤ ਗ੍ਰਾਂਟਾਂ ਲਿਆ ਕੇ ਦੇ ਰਹੇ ਹੋ ਤੁਸੀਂ, ਕੀ ਇਹ ਜਲਦੀ ਉਹਨਾਂ ਨੂੰ ਮੁਕੰਮਲ ਕੀਤਾ ਜਾਵੇ?
ਹਾਂਜੀ, ਬਿਲਕੁਲ। ਅਸੀਂ ਜਦ ਤੋਂ ਇਹ ਜ਼ਿੰਮੇਵਾਰੀ ਇਲਾਕੇ ਦੇ ਲੋਕਾਂ ਨੇ, ਸ਼ਹਿਰ ਤੇ ਪਿੰਡਾਂ ਦੇ ਲੋਕਾਂ ਨੇ ਮਿਲ ਕੇ ਮੈਨੂੰ ਦਿੱਤੀ ਹੈ, ਉਸੇ ਸਮੇਂ ਤੋਂ ਲੱਗੇ ਹੋਏ ਹਾਂ ਕਿ ਮਾਲੇਰਕੋਟਲਾ ਔਰ ਮਾਲੇਰਕੋਟਲਾ ਦੇ ਪਿੰਡਾਂ ਨੂੰ ਆਪਾਂ ਵਧੀਆ ਬਣਾ ਸਕੀਏ। ਜੋ ਵੀ ਲੋਕਾਂ ਦੀਆਂ ਦੁੱਖ ਤਕਲੀਫਾਂ ਨੇ, ਜਿੱਥੇ ਵੀ ਜੋ ਕੰਮ ਹੋਣ ਵਾਲੇ ਨੇ, ਉਹਨਾਂ ਨੂੰ ਨੇਪਰੇ ਚਾੜ੍ਹ ਸਕੀਏ। ਤੇ ਦਿਨ ਰਾਤ ਲੱਗੇ ਹੋਏ ਹਾਂ ਤੇ ਉਸੇ ਸਿਲਸਿਲੇ ਦੀ ਕੜੀ ਦੇ ਵਜੋਂ ਅੱਜ ਵੀ ਇੱਥੇ ਆਏ ਹਾਂ। ਇਸ ਤੋਂ ਬਾਅਦ ਮੈਂ ਵਾਰਡ ਨੰਬਰ 2 'ਚ ਜਾਣਾ ਹੈ, ਉੱਥੇ ਵੀ ਡਿਵੈਲਪਮੈਂਟ ਦੇ ਕੰਮ, ਵਿਕਾਸ ਦੇ ਕੰਮਾਂ ਦੀ ਸ਼ੁਰੂਆਤ ਕਰਾਉਣੀ ਹੈ।
ਕੀਤਾ, ਕਿਉਂਕਿ ਜਿਹੜਾ ਇਹ ਮਾਰਕੀਟ ਆ ਐਮਐਲਏ ਸਾਹਿਬ, ਇਹ ਜ਼ਿਆਦਾਤਰ ਮੇਰੇ ਵਾਰਡ ਦੇ ਨੁਮਾਇੰਦੇ ਨੇ, ਜਿੰਨੇ ਵੀ ਦੁਕਾਨਦਾਰ ਭਰਾ ਨੇ, ਜ਼ਿਆਦਾਤਰ ਨੇ ਮੇਰੇ ਪਰਸੈਂਟੇਜ ਜ਼ਿਆਦਾ, ਕਿਉਂਕਿ ਇਹਨਾਂ ਦਾ ਸਾਰਿਆਂ ਦਾ ਮੈਨੂੰ ਰੋਜ਼ ਹੀ ਇਹੀ ਕਹਿਣਾ ਸੀਗਾ ਵੀ ਤੁਸੀਂ ਜਿਵੇਂ ਮਰਜ਼ੀ, ਹੁਣ ਅੱਜ ਕੱਲ੍ਹ ਐਮਐਲਏ ਸਾਹਿਬ, ਅੱਜ ਕੱਲ੍ਹ ਨਹੀਂ, ਐਮਐਲਏ ਸਾਹਿਬ ਬੜੀ ਜ਼ਿੰਮੇਵਾਰੀ ਨਾਲ ਸ਼ਹਿਰ ਦਾ ਵਿਕਾਸ ਕਰ ਰਹੇ ਨੇ, ਉਹ ਵਿਕਾਸ ਦੇ ਤਹਿਤ ਵੀ ਸਾਨੂੰ ਵੀ ਨਾਲ ਜੋੜਿਆ ਜਾਵੇ। ਇਸ ਕਰਕੇ ਇਹਨਾਂ ਨਾਲ ਤੁਹਾਨੂੰ ਅਸੀਂ ਰਿਕੁਐਸਟ ਕੀਤੀ, ਬੇਨਤੀ ਕੀਤੀ ਤੇ ਆਪਾਂ ਇਹਨੂੰ ਟੈਂਡਰ ਨੂੰ ਪਾਸ ਕੀਤਾ ਤੇ ਹੁਣ ਅਸੀਂ ਕੰਮ ਸਟਾਰਟ ਕੀਤਾ। ਹੁਣ ਅੱਜ ਤੁਹਾਡਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਸਾਰੀ ਸਾਡੀ ਕਲੋਨੀ ਵਾਸੀ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜਾ ਅਗਲਾ ਪ੍ਰੋਜੈਕਟ ਆ, ਜਿਹੜਾ ਦੇਖਿਆ ਅਸੀਂ, ਇੱਥੇ ਦੁਕਾਨਦਾਰਾਂ ਦਾ ਬਹੁਤ ਜ਼ਿਆਦਾ ਇੱਥੇ ਜਿਹੜਾ ਸਿਸਟਮ ਸੀ ਆਉਣ ਜਾਣ ਦਾ ਰਹਿੰਦਾ, ਗੰਦ ਮੰਦ ਹੁੰਦਾ। ਕਈ ਵਾਰ ਸਾਡੇ ਕੋਲ ਇੱਥੇ ਬਾਥਰੂਮ ਲਈ ਵੀ ਜਗ੍ਹਾ ਨਹੀਂ ਹੈਗੀ, ਕਿਉਂਕਿ ਮਾਰਕੀਟ ਦੇ ਵਿੱਚ ਜਦੋਂ ਬੱਸ ਸਟੈਂਡ ਤੋਂ ਲੈ ਕੇ ਦਿੱਲੀ ਗੇਟ ਤੱਕ ਲੇਡੀ ਜਾਂਦੇ ਨੇ, ਕਈ ਵਾਰ ਬਾਥਰੂਮ ਦਾ ਇੰਨਾ ਪ੍ਰੈਸ਼ਰ ਹੁੰਦਾ, ਉਹਨਾਂ ਕੋਲ ਜਾਣ ਨੂੰ ਜਗ੍ਹਾ ਨਹੀਂ ਹੁੰਦੀ। ਕਈ ਵਾਰ ਤਾਂ ਲੇਡੀਜ਼ ਇੱਥੇ ਹੀ ਬੈਠ ਜਾਂਦੇ ਨੇ।
ਉਹ ਆ ਜਿਹੜੇ ਆ ਰੋਡ ਤੇ ਸਰ ਟ੍ਰੈਫਿਕ ਰਹਿੰਦੀ ਹੈ ਨਾ ਜੀ।
ਬਾਈਟ ਕਰਦਾ ਵੀਰੇ।
ਸਰ, ਉਹਦੇ
ਇਸ ਕਰਕੇ ਵੀ ਇਹ ਤੁਹਾਡਾ ਅਸੀਂ ਅੱਜ ਜਿਹੜਾ ਪ੍ਰੋਜੈਕਟ ਤੁਸੀਂ ਬਣਾ ਰਹੇ ਹੋ ਔਰ ਬਹੁਤ ਵਧੀਆ ਤੁਹਾਡਾ ਸ਼ਲਾਘਾਯੋਗ ਕਦਮ ਆ, ਇਹਦੇ ਲਈ ਮੈਂ ਆਪਦੇ ਵੱਲੋਂ ਤੇ ਸਾਡੀ ਸਾਰੀ ਜਿੰਨੇ ਵੀ ਇੱਥੋਂ ਦੇ ਵਾਸੀ ਖੜੇ ਨੇ ਇਹ ਕਲੋਨੀ ਵੱਲੋਂ ਸਾਡਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ।
2 ਮਿੰਟ ਖੜ੍ਹ, ਫਿਰ ਤੇਰੀ ਵੀ ਕਰ।
ਮੈਨੂੰ ਪੂਰਨ ਆਸ ਆ ਵੀ ਤੁਸੀਂ ਇਹ ਜਲਦੀ ਤੋਂ ਜਲਦੀ ਇਹਨੂੰ ਜਿਹੜਾ ਇਹ ਸੜਕ ਨੂੰ ਤਾਂ ਜਿਹੜੇ ਰਹਿੰਦੇ ਸੜਕਾਂ ਦੇ ਨਾਲ ਨਾਲ ਇਹ ਸਾਰੇ ਨੂੰ ਕੰਪਲੀਟ ਕਰੋਗੇ।